ਮੈਂ ਡੀਐਸਪੀ ਫਰਵਾੜਾ ਸਾਲ 225 ਦੀਆਂ ਸਾਰੇ ਹੀ ਫਰਵਾੜਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਸਾਲ 224 ਜਿਹੜਾ ਆ ਇਹ ਕੁਝ ਤੰਗੀਆਂ ਮਾੜੀਆਂ ਯਾਦਾਂ ਲੈ ਕੇ ਜਿਹੜਾ ਗੁਜ਼ਰਿਆ ਤੇ ਲਾਹਣ ਆਰਡਰ ਦੇ ਪੱਖੋਂ ਜਿਹੜਾ ਆ ਆਪਾਂ ਵਧੀਆ ਤਰੀਕੇ ਨਾਲ ਤੁਹਾਡੇ ਸੇ ਲੋਕ ਨਾਲ ਜਿਹੜਾ ਆ ਉਸ ਹਮਦਰਦੀ ਅਸੀਂ ਕਰਦੇ ਰਹੇ ਤੇ ਆਸ ਕਰਦਾ ਹਾਂ ਕਿ ਸਾਲ 225 ਵਿੱਚ ਵੀ ਇਹ ਸਹਿਯੋਗ ਜਿਹੜਾ ਆ ਕੀ ਵੱਲੋਂ ਲਾਹਣ ਆਰਡਰ ਸਮ ਜਿਹੜਾ ਆ ਉਹ ਮਿਲਦਾ ਰਹੇਗਾ ਅੱਜ ਦੇ ਜਿਹੜੇ ਪ੍ਰੋਗਰਾਮ ਹਨ ਰਾਤ ਦੇ ਹੁੰਦੇ ਵਿੱਚ ਮੇਰੇ ਵੱਲੋਂ ਲੋਕਾਂ ਨੂੰ ਅਪੀਲ ਹੈ ਕਿ ਇਹਨੂੰ ਬੜੀ ਹੀ ਰਿਸਪੌਂਸਿਬਿਲਟੀ ਨਾਲ ਜਿਹੜਾ ਹੈ ਸੈਲੀਬ੍ਰੇਟ ਕੀਤਾ ਜਾਵੇ ਤਾਂ ਕਿ ਕੋਈ ਵੀ ਜਿਹੜੀ ਅਨਸੁਖਾਵਾਂਕ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ ਕੁਝ ਜਿਹੜਾ ਟ੍ਰੈਫਿਕ ਦਾ ਕੰਜੈਸ਼ਨ ਆ ਉਹ ਈਸਟ ਮੋਟ ਲਾਗੇ ਤੇ ਹਵੇਲੀ ਲਾਗੇ ਜਰੂਰ ਮਿਲਦਾ ਆ ਉਸ ਨੂੰ ਵਿੱਚ ਮੇਰੀ ਅਪੀਲ ਹੈ ਕਿ ਬੜੇ ਸਹੀ ਤਰੀਕੇ ਨਾਲ ਜਿਹੜਾ ਹੈ ਉਹ ਟ੍ਰੈਫਿਕ ਨੂੰ ਜਿਹੜਾ ਆ ਲਗਾਤਾਰ ਤੁਹਾਡੇ ਸਹਿਯੋਗ ਨਾਲ ਹੀ ਆਪਾਂ ਜਾਰੀ ਰੱਖਾਂਗੇ ਵਧੀਆ ਤਰੀਕੇ ਨਾਲ ਜਿਹੜੀ ਟ੍ਰੈਫਿਕ ਕੋ ਜਲਦੀ ਰਹੇਗੀ ਜਿੱਥੇ-ਜਿੱਥੇ ਹੀ ਟੈਸ਼ੂਦਾ ਜਿਹੜੇ ਜਗ੍ਹਾ ਵਾ ਉੱਥੇ ਜਿਹੜਾ ਆਪਣਾ ਸੈਲੀਗਟ ਕੀਤਾ ਜਾਵੇ ਤੇ ਟੈਸ਼ੂਦਾ ਜਗ੍ਹਾ ਦੇ ਵਿੱਚ ਜਿਹੜਾ ਕੋਈ ਵੈਪਨ ਜਿਹੜਾ ਆ ਉਹ ਲੈ ਕੇ ਆਉਣ ਤੋਂ ਜਿਹੜਾ ਆ ਉਹ ਵਰਜਿਤ ਕੀਤਾ ਗਿਆ ਆਪਣੇ ਆਪਣੇ ਜਿਹੜਾ ਵੈਪਨ ਆ ਉਹ ਘਰ ਛੱਡ ਕੇ ਆਓ ਜਾਂ ਆਪਣੇ ਜਿੱਥੇ ਵੀ ਤੁਸੀਂ ਸੇਫ ਸਮਝਦੇ ਉੱਥੇ ਛੱਡ ਕੇ ਆਓ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਜਿਹੜਾ ਵੈਪਨ ਜਿਹੜਾ ਆ ਉਹ ਅਲਾਉਡ ਨਹੀਂ ਆ ਇਸ ਤੋਂ ਇਲਾਵਾ ਜਿਹੜੇ ਹੁੱਲੜਵਾਜ ਆ ਰੋਡ ਸਾਈਡ ਦੇ ਉੱਤੇ ਸ਼ਰਾਬ ਪੀਣਾ ਤੇ ਹੁੱਲੜਵਾਜੀ ਕਰਨੀ ਇਹ ਬਿਲਕੁਲ ਗ਼ਸਜਿਤਾ ਲਾਬ ਰੇਕਰ ਜਿਹੜਾ ਵੀ ਹੋਏਗਾ ਉਹਦੇ ਖਿਲਾਫ ਜੀ ਬੰਦੀ ਕਾਨੂੰਨੀ ਕਾਰਵਾਈਆਂ ਉਹ ਕੀਤੀ ਜਾਵੇਗੀ ਧੰਨਵਾਦ